ਸੱਤ ਸਾਲ ਤੋਂ ਗੋਡੇ ਬਹੁਤ ਦੁਖਦੇ ਸੀ। ਛੇ ਮਹੀਨੇ ਮੈਂ ਖੁੰਡੀ ਲੈ ਕੇ ਤੁਰਦੀ ਸਾਂ ਘਰ ਘਰ ਵਿੱਚ, ਕਿਤੇ ਹੋਰ ਮੈਂ ਬਾਹਰ ਜਾਂਦੀ ਨਹੀਂ ਸੀ। ਤੇ ਦਿਨੇ ਵੀ ਜੇ ਤੁਰਿਆਂ ਤੁਰਿਆਂ ਜਾਂਦਿਆਂ ਕਿਤੇ ਹੱਡੀ ਅੜ ਜਾਣੀ ਤੇ ਉੱਥੇ ਹੀ ਰੁਕ ਜਾਣਾ। ਮੇਰਾ ਨਾਮ ਮਨਜੀਤ ਕੌਰ ਹੈ ਜੀ। ਮੈਂ ਪਿੰਡ ਗੱਟੀ। ਮੇਰੇ ਗੋਡਿਆਂ 'ਚ ਬਹੁਤ ਦਿੱਕਤ ਸੀ। ਸੱਤ ਸਾਲ ਤੋਂ ਗੋਡੇ ਬਹੁਤ ਦੁਖਦੇ ਸੀ, ਹੱਡੀਆਂ ਅੜਦੀਆਂ ਸੀ, ਪਰ ਬਹੁਤ ਦਵਾਈ ਲਈ ਪਰ ਕਿਤੋਂ ਨਹੀਂ ਫਰਕ ਪਿਆ। ਜਦੋਂ ਦਵਾਈ ਖਾਂਦੇ ਸੀ, ਮਾੜਾ ਮੋਟਾ ਘੰਟਾ ਕੁ ਠੀਕ ਹੁੰਦੇ ਸੀ, ਫਿਰ ਫਿਰ ਉਸੇ ਤਰ੍ਹਾਂ ਹੀ ਹੋ ਜਾਂਦੇ ਸੀ। ਛੇ ਮਹੀਨੇ ਮੈਂ ਖੁੰਡੀ ਲੈ ਕੇ ਤੁਰਦੀ ਸਾਂ ਘਰ ਘਰ ਵਿੱਚ, ਕਿਤੇ ਹੋਰ ਮੈਂ ਬਾਹਰ ਜਾਂਦੀ ਨਹੀਂ ਸੀ। ਤੁਰਨ ਫਿਰਨ ਦੀ ਮੈਨੂੰ ਬਹੁਤ ਤਕਲੀਫ ਸੀ, ਹੱਡੀਆਂ ਅੜਦੀਆਂ। ਰਾਤ ਨੂੰ ਵੀ ਕਈ ਵਾਰੀ ਜੇ ਹੱਡੀ ਅੜ ਜਾਂਦੀ ਤੇ ਚੀਕਾਂ ਨਿਕਲਦੀਆਂ ਸੀ। ਅਸੀਂ ਇਹਨਾਂ ਦੀ ਵੀਡੀਓ ਵੇਖੀ ਨਾਗਪਾਲ ਦੀ ਤੇ ਅਸੀਂ ਇੱਥੇ ਪਹੁੰਚੇ। ਇੱਥੇ ਆਣ ਕੇ ਅਸੀਂ ਡਾਕਟਰ ਨਾਲ ਗੱਲਬਾਤ ਕੀਤੀ। ਡਾਕਟਰ ਕਹਿੰਦਾ ਵੀ ਤੁਸੀਂ ਆਓ ਤੇ ਤੁਹਾਡੇ ਗੋਡੇ ਠੀਕ ਕਰ ਦਿਆਂਗਾ। ਹੁਣ ਗੋਡੇ ਮੇਰੇ ਬਿਲਕੁਲ ਠੀਕ ਨੇ। ਮੈਂ ਰੋਬਟ ਵਾਲਾ ਗੋਡਾ ਪਵਾਇਆ ਜੀ। ਕੋਈ ਮੈਨੂੰ ਸੌਣ ਵੇਲੇ ਦਿੱਕਤ ਨਹੀਂ, ਕੋਈ ਮੈਨੂੰ ਤੁਰਨ ਦੀ ਕੋਈ ਦਿੱਕਤ ਨਹੀਂ। ਗੋਲਡਨ ਦਾ ਗੋਡਾ ਪਵਾਇਆ ਮੈਂ ਰੋਬਟ ਨਾਲ। ਲੱਤਾਂ ਵੀ ਸਿੱਧੀਆਂ ਹੁੰਦੀਆਂ ਤੇ ਬਾਕੀ ਮੁੜ ਵੀ ਜਾਂਦੀਆਂ ਨੇ। ਹੁਣ ਮੈਂ ਬਿਲਕੁਲ ਠੀਕ ਆ। ਅੱਜ ਚੌਥਾ ਦਿਨ ਹੈ ਮੈਨੂੰ ਤੇ ਹੁਣ ਮੈਂ ਬਿਨਾਂ ਸਹਾਰੇ ਤੋਂ ਤੁਰਦੀ ਹਾਂ। ਕੈਂਪ ਚੱਲਦਾ ਪਿਆ, ਜਿਸ ਨੂੰ ਵੀ ਕੋਈ ਤਕਲੀਫ ਹੋਵੇ ਇਸ ਕੈਂਪ ਦੇ ਵਿੱਚ ਗੋਡੇ ਪੈ ਸਕਦੇ ਆ ਇਕੱਤੀ ਮਾਰਚ ਤੱਕ। ਬਹੁਤ ਵਧੀਆ ਡਾਕਟਰ ਦਾ ਸੁਭਾਅ ਹੈ। ਜੇ ਕਿਸੇ ਨੂੰ ਕੋਈ ਦਿੱਕਤ ਹੈ ਤੇ ਇੱਥੇ ਆਣ ਕੇ ਗੋਡੇ ਪਵਾ ਸਕਦਾ ਹੈ। ਸਟਾਫ ਵੀ ਜਿਹੜਾ ਬਹੁਤ ਚੰਗਾ ਹੈ ਤੇ ਖਾਣ ਪੀਣ ਦਾ ਮਰੀਜ਼ ਦਾ ਬਹੁਤ ਖਾਣਾ ਪੀਣਾ ਵੀ ਚੰਗਾ ਹੈ। ਬਹੁਤ ਕੇਅਰ ਹੈ ਇੱਥੇ।